ਨਗਰ ਨਿਗਮ ਦਫ਼ਤਰ ਦੇ ਬਾਹਰ ਅੱਜ ਪ੍ਰਸ਼ਾਸਨ ਦੇ ਖਿਲਾਫ ਕਾਂਗਰਸ ਸੜਕਾਂ ਤੇ ਉਤਰ ਗਈ। ਇਸ ਦੌਰਾਨ ਪ੍ਰਦਰਸ਼ਨ ਕਰਦੇ ਹੋਏ ਪ੍ਰਸ਼ਾਸਨ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਕਾਂਗਰਸੀ ਨੇਤਾਵਾਂ ਦਾ ਕਹਿਣਾ ਸੀ ਕਿ ਸ਼ਹਿਰ ਦੇ ਹਾਲਾਤ ਇੰਨੇ ਖਰਾਬ ਹੋ ਗਏ ਹਨ ਕਿ ਲੋਕ ਸੀਵਰੇਜ ਅਤੇ ਪਾਣੀ ਦੀ ਸਮੱਸਿਆ ਦੇ ਨਾਲ-ਨਾਲ ਟੁੱਟੀਆਂ ਸੜਕਾਂ ਤੋਂ ਵੀ ਪਰੇਸ਼ਾਨ ਹੋ ਰਹੇ ਹਨ। ਇਸ ਦੌਰਾਨ ਕਾਂਗਰਸੀ ਨੇਤਾਵਾਂ ਨੇ ਨਗਰ ਨਿਗਮ ਪ੍ਰਸ਼ਾਸਨ ਦੇ ਖਿਲਾਫ ਮੁਰਦਾਬਾਦ ਦੇ ਨਾਅਰੇ ਲਗਾਏ। ਇਸ ਮੌਕੇ ਤੇ ਕਾਂਗਰਸ ਵਿਧਾਇਕ ਬਾਵਾ ਹੈਨਰੀ, ਸਾਬਕਾ ਵਿਧਾਇਕ ਰਜਿੰਦਰ ਬੈਰੀ, ਸਾਬਕਾ ਕੌਂਸਲਰ ਸ਼ੈਰੀ ਚੱਢਾ ਸਮੇਤ ਕਈ ਨੇਤਾ ਮੌਜੂਦ ਸਨ।
ਸਭ ਤੋਂ ਪਹਿਲਾਂ ਤਾਂ ਅਗਰ ਸਮਾਰਟ ਸਿਟੀ ਦੇ ਵਿੱਚ ਕੋਈ ਵੀ ਘਪਲਾ ਹੋਇਆ ਤੇ ਦੋ ਦੋ ਵਾਰੀ ਬੀਜੇਪੀ ਦੇ ਜਿਹੜੇ ਸਾਬਕਾ ਮੈਂਬਰ ਸਾਹਿਬਾਨ ਸੀਗੇ ਲੈਜਿਸਲੇਟਿਵ ਦੇ, ਉਹ ਇਕੱਠੇ ਹੋ ਕੇ ਆਪਣੇ ਮੰਤਰੀ ਨੂੰ ਮਿਲੇ। ਉਹਨਾਂ ਨੇ ਉੱਥੇ ਗੁਜ਼ਾਰਿਸ਼ ਕੀਤੀ, ਐਪਲੀਕੇਸ਼ਨ ਦਿੱਤੀ ਕਿ ਉਹਦੀ ਇਨਕੁਆਇਰੀ ਕੀਤੀ ਜਾਵੇ। ਮੇਰੀ ਬੇਨਤੀ ਹੈ, ਦੋ ਵਾਰੀ ਇਨਕੁਆਇਰੀ ਦੇ ਵਿੱਚ ਕੁਝ ਵੀ ਨਹੀਂ ਪਤਾ ਲੱਗਿਆ। ਅਗਰ ਕੋਈ ਵੀ ਬੰਦਾ, ਭਾਵੇਂ ਉਹ ਸਿਆਸਤੀ ਹੋਵੇ, ਭਾਵੇਂ ਉਹ ਬਿਊਰੋਕਰੇਟ ਹੋਵੇ, ਅਗਰ ਉਹਨੇ ਕਿਸੇ ਵੀ ਸਮਾਰਟ ਸਿਟੀ ਦੇ ਕੰਮ ਦੇ ਵਿੱਚ ਘਪਲਾ ਕੀਤਾ ਤਾਂ ਬਿਲਕੁਲ FIR ਦੇਣੀ ਚਾਹੀਦੀ ਹੈ। ਉਹ ਪਾਣੀ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਣਾ ਚਾਹੀਦਾ ਹੈਗਾ। ਪਿਛਲੇ 2 ਸਾਲਾਂ ਦੇ ਵਿੱਚ ਜਿਹੜਾ ਵੀ ਕੰਮ, ਭਾਵੇਂ ਉਹ ਸਮਾਰਟ ਸਿਟੀ ਦਾ ਸੀਗਾ ਤੇ ਭਾਵੇਂ ਕਾਰਪੋਰੇਸ਼ਨ ਦਾ ਸੀ, ਭਾਵੇਂ ਫੰਡਿੰਗ ਦਾ ਸੀਗਾ, ਉਹ ਤਿੰਨੋਂ ਕੰਮਾਂ ਦੇ ਵਿੱਚ ਇੱਕ ਲਿਸਟ ਜ਼ਰੂਰ ਜਾਰੀ ਕਰ ਦਿੱਤੀ ਜਾਣੀ ਚਾਹੀਦੀ ਕਾਰਪੋਰੇਸ਼ਨ ਵੱਲੋਂ ਕਿ ਕਿਹੜਾ ਕਿਹੜਾ ਕੰਮ ਰੋਕ ਦਿੱਤਾ ਗਿਆ, ਕਿਹੜਾ ਕਿਹੜਾ ਕੰਮ ਚੱਲਦਾ ਪਿਆ। ਮੈਂ ਤੁਹਾਨੂੰ ਇੱਕ ਲਿਸਟ ਆਪਣੇ ਵੱਲੋਂ ਜਾਰੀ ਕਰ ਦਿੰਦਾ ਕਿ ਮੈਂ ਤੁਹਾਨੂੰ ਹੁਣ ਬਿਆਨ ਦੱਸ ਸਕਦਾ ਹੈਗਾ ਕਿ ਕਿੰਨੇ ਕਿੰਨੇ ਕੰਮ ਜਿਹੜੇ ਹੈਗੇ ਉਹ ਰੋਕ ਦਿੱਤੇ ਗਏ। 84 ਕਰੋੜ ਦਾ ਸਾਡਾ ਸਮਾਰਟ ਸਿਟੀ ਦਾ ਪ੍ਰੋਜੈਕਟ ਸੀਗਾ, ਬਰਟਨ ਪਾਰਕ ਨੂੰ ਲੋਕ, ਬੱਚਿਆਂ ਨੂੰ ਖਾਸ ਕਰਕੇ, ਉਹਨਾਂ ਨੂੰ ਇੱਕ ਅਸੀਂ ਉਹ ਸੁਵਿਧਾ ਦਈਏ ਕਿ ਉਹ ਬੱਚੇ ਸਾਡੇ ਪੈਰਾਲੰਪਿਕਸ ਦੇ ਵਿੱਚ ਜਾਣ, ਕਾਮਨਵੈਲਥ ਦੇ ਵਿੱਚ ਜਾਣ।
ਬਿਲਕੁਲ ਠੀਕ ਹੈ।
ਉਹ ਸਾਡੇ ਬੱਚੇ ਅੱਜ ਸਾਨੂੰ ਜਿਹੜੇ ਰਿਪਰੈਜ਼ੈਂਟ ਕਰ ਰਹੇ ਪੈਰਿਸ ਓਲੰਪਿਕਸ ਦੇ ਵਿੱਚ, ਉਹ ਉਹੋ ਜਿਹੇ ਬੱਚੇ ਉੱਥੋਂ ਨਿਕਲਣ।
ਠੀਕ ਹੈ।
ਉਹ ਕੰਮ ਬੰਦ ਹੈਗਾ। ਸਭ ਤੋਂ ਵੱਡਾ ਅੱਜ ਕੂੜਾ, ਅੱਜ ਉਹ ਟਰੱਕ ਤੁਹਾਡੇ ਸਾਹਮਣੇ ਜਾ ਰਿਹਾ ਕੂੜੇ ਵਾਲਾ, ਉਹਦਾ ਬਾਇਓ ਮਾਈਨਿੰਗ ਦਾ ਪ੍ਰੋਜੈਕਟ ਸੀਗਾ 26 ਕਰੋੜ ਦਾ ਸਮਾਰਟ ਸਿਟੀ ਦੇ ਥਰੂ, ਉਹ ਪ੍ਰੋਜੈਕਟ ਬੰਦ ਪਿਆ ਹੈਗਾ। ਸਰਫੇਸ ਵਾਟਰ ਦਾ ਜਿਹੜਾ ਪ੍ਰੋਜੈਕਟ 600 ਕਰੋੜ ਰੁਪਏ ਦਾ ਸੀਗਾ, ਜਿਹੜਾ ਪਿਛਲੇ ਸਾਲ ਮੁਕੰਮਲ ਹੋ ਜਾਣਾ ਚਾਹੀਦਾ ਸੀ, ਡੈਡਲਾਈਨ ਸੀ, ਉਹ ਨਹੀਂ ਹੋਇਆ। ਉਹਦਾ ਦੂਜਾ ਜਿਹੜਾ 800 ਕਰੋੜ ਰੁਪਏ ਦਾ ਸੀਗਾ, ਉਹਦੀ ਇਹਨਾਂ ਨੇ ਟੈਂਡਰਿੰਗ ਕਰਨੀ ਸੀਗੀ ਤੇ ਇਹ ਕੰਮ ਸ਼ੁਰੂ ਕਰਨਾ ਚਾਹੀਦਾ ਸੀਗਾ।
ਬਿਲਕੁਲ ਠੀਕ ਹੈ।
ਹਾਲੇ ਤੱਕ ਉਹਦੀ ਪ੍ਰੋਜੈਕਟ ਰਿਪੋਰਟ ਨਹੀਂ ਬਣੀ ਹੈਗੀ।
ਪਰ ਬਾਬਾ ਸਾਹਿਬ, ਗੱਲ ਇਹੀ ਹੈ ਨਾ ਕਿ ਸ਼ਹਿਰ ਵਾਲੇ ਜਿਹੜੇ ਨੇ ਕਿ ਕਿਸੇ ਨੂੰ ਨਹੀਂ ਪਤਾ ਸਟੇਟਸ ਰਿਪੋਰਟ ਕੀ, ਹਾਲੇ ਤੱਕ ਹੀ ਇੰਨਾ ਤੱਕ ਨਹੀਂ ਲੋਕਾਂ ਨੂੰ ਪਤਾ ਕਿ ਟੋਟਲ ਸਮਾਰਟ ਸਿਟੀ 'ਚ ਪੈਸਾ ਆਇਆ ਕਿੰਨਾ ਹੈ। ਬੀਇੰਗ ਅ ਲੈਜਿਸਲੇਟਿਵ, ਇਹ ਕਿਆ ਗੱਲਾਂ ਵਿਧਾਨ ਸਭਾ ਦੇ ਵਿੱਚ ਨਹੀਂ ਰੱਖੀਆਂ ਜਾ ਸਕਦੀਆਂ ਜੋ ਜਲੰਧਰ ਦੇ ਹਾਲਾਤ ਨੇ? ਹਾਲਾਂਕਿ ਇੱਥੋਂ ਲੋਕਲ ਬਾਡੀ ਮਿਨਿਸਟਰ ਵੀ ਇੱਥੋਂ ਦੇ ਨੇ, ਆਮ ਆਦਮੀ ਪਾਰਟੀ ਦਾ ਚੰਗਾ ਰੁਤਬਾ ਹੈ ਜਿਹੜੀ ਜਗ੍ਹਾ ਤੇ।
ਸਭ ਤੋਂ ਵੱਡਾ ਕਾਰਨ ਇਹ ਹੈ ਕਿ ਅਗਰ ਤੁਸੀਂ ਸਮਾਰਟ ਸਿਟੀ ਦਾ ਪ੍ਰੋਜੈਕਟ ਦੇਖੋਗੇ ਤਾਂ ਉਹਦੇ ਵਿੱਚ ਮੀਟਿੰਗ ਕਰਨ ਦੇ ਵੀ ਪੁਆਇੰਟਸ ਮਿਲਦੇ ਆ।
ਬਿਲਕੁਲ ਠੀਕ ਹੈ।
ਅਸੀਂ 2021 ਦੇ ਵਿੱਚ ਪਹਿਲੇ 10 ਪੈਦਾਨਾਂ ਦੇ ਵਿੱਚ ਸੀ ਸਾਰੇ ਹਿੰਦੁਸਤਾਨਾਂ ਦੇ ਵਿੱਚ ਸਮਾਰਟ।
ਬਿਲਕੁਲ ਠੀਕ ਹੈ।
ਅੱਜ ਅਸੀਂ ਪਿਛਲੇ 2 ਸਾਲਾਂ ਦੇ ਵਿੱਚ ਗਿਰ ਕੇ ਮੈਨੂੰ ਲੱਗਦਾ 84 ਨੰਬਰ ਤੇ ਆ ਗਏ ਸਾਰੇ ਹਿੰਦੁਸਤਾਨ ਦੇ ਵਿੱਚ।
ਜਿਹਦਾ ਕੋਈ ਜ਼ਿਕਰ ਵੀ ਨਹੀਂ ਕਰਦਾ ਅੱਜ ਦੀ ਡੇਟ।
ਐਂਡ ਉਹਦੇ ਵਿੱਚ ਅਗਰ ਸਿਰਫ ਹਰ ਕੁਆਟਰ, ਹਰ ਹਾਫ ਈਅਰਲੀ ਤੇ ਸਾਲਾਨਾ ਸਾਡੀ ਜਿਹੜੀ ਹੈਗੀ ਹੈ ਉਹ ਮੀਟਿੰਗ ਹੋਣੀ ਚਾਹੀਦੀ ਸੀ। ਮਾਰਚ 2022 ਤੋਂ ਬਾਅਦ, ਕਿਉਂਕਿ ਉਹਦੇ ਵਿੱਚ ਮੇਅਰ ਸਾਹਿਬ, MLA, ਐਮਪੀ ਸਾਹਿਬ, ਇਹ ਸਾਰੇ ਮੈਂਬਰ ਹੈ।
ਹੂੰ
ਪਿਛਲੇ 2.5 ਸਾਲਾਂ ਦੇ ਵਿੱਚ ਸਮਾਰਟ ਸਿਟੀ ਦੇ ਵਿੱਚ ਇੱਕ ਮੀਟਿੰਗ ਵੀ ਜਲੰਧਰ ਦੇ ਵਿੱਚ ਨਹੀਂ ਹੋਈ।
ਹੂੰ
ਇੱਕ ਵਾਰੀ ਰੱਖੀ ਗਈ ਐਂਡ ਉਹ ਮੀਟਿੰਗ ਫਿਰ ਕੈਂਸਲ ਕਰ ਦਿੱਤੀ ਗਈ ਕਿ ਕਿਉਂਕਿ ਉਹ ਪੋਲੀਟੀਕਲ ਪ੍ਰੈਸ਼ਰ ਸੀਗਾ ਆਮ ਆਦਮੀ ਐਮਐਲਏਆਂ ਦਾ ਕਿ ਕੋਈ ਆ ਕੇ ਸਾਨੂੰ ਸਵਾਲ ਜਵਾਬ ਨਾ ਕਰ ਸਕੇ।
ਠੀਕ ਹੈ।
ਇਸ ਕਰਕੇ ਇਸ ਸ਼ਹਿਰ ਦੇ ਵਿੱਚ ਜੋ ਮੈਂ ਬੇਨਤੀ ਕੀਤੀ ਕਿ ਜੋ ਬੰਗਲਾਦੇਸ਼ ਦੇ ਵਿੱਚ ਲੋਕਾਂ ਦੀ ਜ਼ੁਬਾਨ ਦਬਾਈ ਜਾ ਰਹੀ ਸੀ, ਉਹਨਾਂ ਦੀ ਭਾਵਨਾਵਾਂ ਦਬਾਈਆਂ ਜਾ ਰਹੀਆਂ ਸੀ ਤੇ ਲੋਕੀ ਉਮੜ ਕੇ ਆਏ ਤੇ ਉਹਨਾਂ ਨੇ ਤਖਤਾ ਪਲਟ ਕਰਤਾ। ਅੱਜ ਹਾਲਾਤ ਪੰਜਾਬ ਦੇ ਵਿੱਚ, ਖਾਸ ਕਰਕੇ ਜਲੰਧਰ ਦੇ ਵਿੱਚ ਉਹੀ ਹੈ।
ਬਾਬਾ ਜੀ, ਤੁਹਾਡੇ ਵੱਲੋਂ ਅੱਜ ਧਰਨਾ ਲਗਾਇਆ ਗਿਆ ਨਗਰ ਨਿਗਮ ਦੇ ਖਿਲਾਫ ਤੇ ਜਲੰਧਰ ਦੇ ਵਿੱਚ ਪੂਰਾ ਪਾਣੀ ਦੀ ਸੀਵਰੇਜ ਦਾ ਬਹੁਤ ਵੱਡਾ ਜਿਹੜਾ ਕੰਮ ਜਿਹੜਾ ਨਹੀਂ ਹੋ ਰਿਹਾ ਹੈਗਾ। ਤੁਹਾਡੇ ਵੱਲੋਂ ਨਗਰ ਨਿਗਮ ਦੇ ਅਫਸਰਾਂ ਨੂੰ ਵੀ ਮਿਲਿਆ ਗਿਆ, ਵਿਸ਼ਵਾਸਨ ਤਾਂ ਜ਼ਰੂਰ ਦਿੱਤਾ ਗਿਆ, ਫਿਰ ਲੋਕ ਜਿਹੜੇ ਆ ਉੱਥੇ ਦੇ ਉੱਥੇ ਖੜੇ ਨੇ। ਇਸ ਬਾਰੇ
ਮੇਰੀ ਬੇਨਤੀ ਹੈ, ਮੈਂ ਫਿਰ ਉਹੀ ਚੀਜ਼ ਬੇਨਤੀ ਕੀਤੀ ਹੈ ਕਿ 20 ਤਰੀਕ ਨੂੰ ਅਸੀਂ ਮਿਲੇ ਸੀ ਤੇ ਕਮਿਸ਼ਨਰ ਸਾਹਿਬ ਨੇ ਸਾਨੂੰ 31 ਤੱਕ ਦਾ ਟਾਈਮ ਦਿੱਤਾ ਸੀ ਕਿ ਮੈਂ ਇਹਦੇ ਵਿੱਚੋਂ ਬਹੁਤ ਸਾਰੇ ਕੰਮ ਮੁਕੰਮਲ ਕਰ ਦੂੰਗਾ ਤੇ ਕਈ ਕੰਮ ਸ਼ੁਰੂ ਕਰ ਦਾਂਗਾ। ਬਟ ਅੱਜ 6 ਤਰੀਕ ਹੋ ਗਈ ਹੈ, ਉਹਦੇ ਵਿੱਚੋਂ ਇੱਕ ਵੀ ਕੰਮ, 50 ਦਾ ਵਿੱਚੋਂ ਇੱਕ ਵੀ ਕੰਮ ਸ਼ੁਰੂ ਨਹੀਂ ਹੋਇਆ। ਕਮਿਸ਼ਨਰ ਸਾਹਿਬ ਨੇ ਕੋਈ ਵੀ ਇਹੋ ਜਿਹਾ ਕੰਮ ਨਹੀਂ ਹੈਗਾ, ਨਾ ਉਹਨਾਂ ਨੇ ਇਹ ਦੱਸਿਆ ਜਲੰਧਰ ਦੇ ਲੋਕਾਂ ਨੂੰ ਕਿ ਮੈਂ ਕਿਹੜਾ ਕੰਮ ਸ਼ੁਰੂ ਕਰਾ ਰਿਹਾ। ਤੇ ਅੱਜ ਮੈਂ ਫਿਰ ਕਾਂਗਰਸ ਪਾਰਟੀ ਦੇ ਵਰਕਰ ਸਾਹਿਬਾਨ ਨੂੰ ਤੇ ਸਮੁੱਚੇ ਜਲੰਧਰ ਦੇ ਨਿਵਾਸੀਆਂ ਨੂੰ ਇਹ ਬੇਨਤੀ ਕੀਤੀ ਹੈ ਕਿ ਅਗਲੀ ਵਾਰੀ, ਕਿਉਂਕਿ ਸਭ ਤੋਂ ਨਮੋਸ਼ੀ ਵਾਲੀ ਗੱਲ ਹੈ ਕਿ ਵਜ਼ੀਰ ਸਾਹਿਬ ਸਾਡੇ ਨੇ, ਐਂਡ ਅਗਰ ਤੁਸੀਂ ਵਜ਼ੀਰ ਸਾਹਿਬ ਦਾ ਇਲਾਕਾ ਜਿਹੜਾ ਕਿ ਘੱਟੋ ਘੱਟ 10,000 ਵੋਟ ਉਹਨਾਂ ਦੀ ਹੈਗੀ ਹੈ, ਉਹਨੂੰ ਤੁਸੀਂ ਸਰਵੇ ਕਰੋ। ਤੁਸੀਂ ਗਦਈਪੁਰ, ਰਾਜਾ ਗਾਰਡਨ, ਉਹਦੇ ਆਲੇ ਦੁਆਲੇ ਵਾਲੇ ਸਾਰੇ ਇਲਾਕੇ, ਬੁਲੰਦਪੁਰ ਜਿਹਦਾ ਹਿੱਸਾ ਕਾਰਪੋਰੇਸ਼ਨ 'ਚ ਪੈਂਦਾ, ਉਹਦੇ ਸਭ ਤੋਂ ਬੱਤਰ ਹਾਲਾਤ ਨੇ। ਐਂਡ ਜਿਹੜੀ ਲੰਬੇ ਪਿੰਡ ਤੋਂ ਜੰਡੂ ਸਿੰਘ ਰੋਡ ਹੈ, ਉਹਦਾ ਸਭ ਤੋਂ ਵੱਡਾ ਅਗਰ ਵਕਫਾ ਕਿਸੇ ਹਲਕੇ ਦੇ ਵਿੱਚ ਪੈਂਦਾ ਤਾਂ ਵਜ਼ੀਰ ਸਾਹਿਬ ਦਾ, ਤੇ ਵਜ਼ੀਰ ਸਾਹਿਬ ਨੂੰ ਇਹ ਨਹੀਂ ਪਤਾ ਕਿ ਉਹ ਮੇਰੇ ਹਲਕਾ ਉੱਥੇ ਲੱਗਦਾ। ਤੇ ਅੱਜ ਜਲੰਧਰ ਦੇ ਹਾਲਾਤ ਮੈਨੂੰ ਲੱਗਦਾ ਹਿੰਦੁਸਤਾਨ ਦੇ ਸਭ ਤੋਂ ਮਾੜੇ ਸ਼ਹਿਰਾਂ ਦੇ ਵਿੱਚੋਂ ਆਹ 2 ਸਾਲਾਂ ਦੇ ਵਿੱਚ ਬਣਾ ਤੇ ਗਏ ਆ। ਸੋ ਮੇਰੀ ਬੇਨਤੀ ਹੈ ਜਲੰਧਰ ਨਿਵਾਸੀਆਂ ਨੂੰ ਕਿ ਅਸੀਂ ਅਗਲੇ ਮੰਗਲਵਾਰ ਵਜ਼ੀਰ ਸਾਹਿਬ ਨੂੰ ਘੇਰਾਂਗੇ, ਨਹੀਂ ਹੋਊਗਾ ਤਾਂ ਉਹ ਤੋਂ ਅਗਲੇ ਫਿਰ ਮੰਗਲਵਾਰ ਨੂੰ ਅਸੀਂ ਕਾਰਪੋਰੇਸ਼ਨ ਦੇ ਵਿੱਚ ਤਾਲਾ ਲਾਵਾਂਗੇ, ਜਿੱਥੋਂ ਸਹੂਲਤ ਨਹੀਂ ਮਿਲ ਸਕਦੀ ਫਿਰ ਉਹਦਾ ਚੱਲ।
ਇੱਕ ਹੁਸ਼ਿਆਰਪੁਰ ਦੀ ਰੋਡ ਦਾ ਉਦਘਾਟਨ ਤੁਹਾਡੇ ਵੱਲੋਂ ਕੀਤਾ ਗਿਆ ਸੀ, ਤੁਹਾਡੇ ਵੱਲੋਂ ਕਿਹਾ ਗਿਆ ਸੀ ਜਲਦੀ ਕਿਹੜੀ ਬਣਾਈ ਜਾਏ, ਉਹ ਅੱਜ ਵੀ ਉੱਦਾਂ ਦੇ ਉੱਥੇ ਹਾਲਾਤ ਆ। ਹੁਣ ਮੇਲੇ ਵੀ ਆ ਗਏ ਨੇ, ਕਿਹੜੀ ਉੱਥੋਂ ਦੀ ਸੰਗਤ ਆ, ਲੋਕ ਉੱਥੋਂ ਨਿਕਲਦੇ ਨੇ, ਲੋਕ ਜਦੋਂ ਬਾਰਿਸ਼ ਆ ਜਾਂਦੀ ਲੋਕ ਉੱਥੇ ਦੇ ਕਿਹੜੇ ਪਰੇਸ਼ਾਨ ਬਹੁਤ ਹੁੰਦੇ ਨੇ। ਇਸ ਬਾਰੇ ਤੁਹਾਡੇ ਵੱਲੋਂ ਲਗਾਤਾਰ ਅਫਸਰਾਂ ਨਾਲ ਵੀ ਗੱਲਬਾਤ ਕੀਤੀ, ਵਿਸ਼ਵਾਸਨ ਮਿਲਿਆ, ਕੋਈ ਹੱਲ ਨਹੀਂ ਹੋ ਰਿਹਾ।
ਸਭ ਤੋਂ ਨਮੋਸ਼ੀ ਵਾਲੀ ਗੱਲ ਇਹ ਹੈ ਕਿ ਵਿਧਾਨ ਸਭਾ ਦੇ ਵਿੱਚ 3 ਵਾਰੀ ਇਸ ਰੋਡ ਦਾ ਮੈਂ ਸਵਾਲ ਪਾਇਆ ਤੇ ਸਾਡੇ ਸਾਬਕਾ ਐਮਪੀ ਸੁਸ਼ੀਲ ਰਿੰਕੂ ਜੀ ਨੇ ਇੱਕ ਲਿਖਿਤ ਚਿੱਠੀ ਦੇ ਵਿੱਚ PWD minister ਸਾਹਿਬ ਨੂੰ ਇਹ ਲਿਖ ਕੇ ਭੇਜਿਆ ਸੀ ਜਦੋਂ ਉਹ ਐਮਪੀ ਸੀ ਕਿ ਇਹ ਜਿਹੜੀ ਸੜਕ ਹੈ ਇਹ ਨਹੀਂ ਬਣ ਸਕਦੀ, ਇਹਨੂੰ 4 ਮਾਰਗਾਂ ਤੋਂ ਘਟਾ ਕੇ ਸਿਰਫ 10 ਮੀਟਰ ਦੀ ਬਣਾ ਦਿੱਤੀ ਜਾਵੇ। ਇਹ ਆਫੀਸ਼ੀਅਲ ਉਹਨਾਂ ਦੀ ਚਿੱਠੀ ਹੈ। 8 ਮੀਟਰ ਆਲਰੇਡੀ ਸੀਗੀ ਤੇ ਇਹਨੂੰ ਸਿਰਫ 10 ਮੀਟਰ ਬਣਾ ਦਿੱਤੀ ਜਾਵੇ। ਤੇ ਫੇਰ ਲੋਕਾਂ ਨੇ 2.5 ਸਾਲ ਉਹ ਕਸ਼ਟ ਕਿਉਂ ਕੱਟਿਆ? ਅੱਜ ਵੀ 20 ਤਰੀਕ ਨੂੰ ਕਮਿਸ਼ਨਰ ਸਾਹਿਬ ਨੂੰ ਅਸੀਂ ਬੇਨਤੀ ਕੀਤੀ ਕਿ ਇੱਕ PWD ਤੋਂ ਸਿਰਫ ਇੱਕ ਉਹਨਾਂ ਨੇ NOC ਲੈਣੀ ਹੈ, ਜਿੱਥੇ 200 ਮੀਟਰ ਦਾ ਜਿੱਥੇ ਲੰਬੇ ਪਿੰਡ ਦੇ ਲੋਕਾਂ ਨੂੰ ਬਹੁਤ ਵੱਡੀ ਰਾਹਤ ਆਊਗੀ। ਅੱਜ ਤੱਕ ਉਹ PWD ਤੋਂ NOC ਇੱਕ ਡਿਪਾਰਟਮੈਂਟ ਦੂਜੇ ਡਿਪਾਰਟਮੈਂਟ ਤੋਂ ਲੈ ਨਹੀਂ ਸਕਿਆ।
ਸੜਕ ਹਲੇ ਉੱਥੇ ਅੱਜ ਮੈਨੂੰ ਲੱਗਦਾ ਜੇਸੀਬੀ ਲੱਗੀ ਹੈਗੀ ਹੈ, ਜਿਹੜੀ ਮਾੜੀ ਮਾੜੀ ਪੱਟ ਪਟਾਈ ਕਰ ਰਹੀ ਹੈ, ਜਦ ਕਿ ਇਹ ਕੰਮ ਸਿਰਫ ਤੇ ਸਿਰਫ 9 ਮਹੀਨੇ ਦਾ ਟੈਂਡਰ ਦਾ ਪ੍ਰੋਸੈਸ ਸੀਗਾ।